ਅਕਸਰ ਸ਼ਾਹੀ ਸ਼ਹਿਰ ਪਟਿਆਲਾ ਖਾਣ ਪੀਣ ਦੀਆਂ ਚੀਜ਼ਾਂ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਬਣਿਆ ਰਹਿੰਦਾ ਹੈ ਤੇ ਪਟਿਆਲਾ ਦੇ ਗੋਪਾਲ ਸਵੀਟਸ ਦੇ ਉੱਤੇ ਜਲੇਬੀ ਦੇ ਵਿੱਚੋਂ ਮਰੀ ਹੋਈ ਮੱਖੀ ਨਿਕਲਦੀ ਹੈ ਤਾਂ ਵਿਵਾਦ ਖੜਾ ਹੋ ਜਾਂਦਾ ਹੈ। ਤਾਂ ਅਕਸਰ ਸਿਹਤ ਵਿਭਾਗ ਦੇ ਵੱਲੋਂ ਚੈਕਿੰਗ ਹੈ ਜਿਹੜੀ ਕਿ ਵੱਡੇ ਵੱਡੀਆਂ ਦੁਕਾਨਾਂ ਦੀ ਨਹੀਂ ਕੀਤੀ ਜਾਂਦੀ, ਤਾਂ ਕਿਸ ਦੀ ਸ਼ਹਿ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਹੈ ਤੇ ਸਿਹਤ ਵਿਭਾਗ ਟੀਮ ਦੇ ਉੱਤੇ ਵੀ ਜਿਹੜੇ ਕਿ ਵੱਡੇ ਸਵਾਲ ਖੜੇ ਹੁੰਦੇ ਨੇ। ਤਾਂ ਦੱਸਦੀ ਖਬਰ ਪਟਿਆਲਾ ਤੋਂ ਹੈ, ਜਿੱਥੇ ਕਿ ਪਟਿਆਲਾ ਦੇ ਗੋਪਾਲ ਸਵੀਟਸ ਦੇ ਉੱਤੇ ਜਲੇਬੀ ਦੇ ਵਿੱਚੋਂ ਮਰੀ ਹੋਈ ਮੱਖੀ ਨਿਕਲਦੀ ਹੈ, ਜਿਸ ਤੋਂ ਬਾਅਦ ਕਿ ਵੱਡਾ ਵਿਵਾਦ ਖੜਾ ਹੁੰਦਾ ਹੈ। ਤਾਂ ਦੱਸਦੇ ਕਿ ਅਕਸਰ ਸਿਹਤ ਵਿਭਾਗ ਦੇ ਵੱਲੋਂ ਵੱਡੀਆਂ ਦੁਕਾਨਾਂ ਦੀ ਚੈਕਿੰਗ ਨਹੀਂ ਕੀਤੀ ਜਾਂਦੀ, ਤਾਂ ਸਿਹਤ ਵਿਭਾਗ ਦੇ ਉੱਤੇ ਵੀ ਜਿਹੜੇ ਕਿ ਵੱਡੇ ਸਵਾਲ ਖੜੇ ਹੁੰਦੇ ਨੇ। ਤਾਂ ਦੱਸਦੇ ਕਿ ਖਬਰ ਪਟਿਆਲਾ ਤੋਂ ਆ ਰਹੀ ਹੈ, ਜਿੱਥੇ ਕਿ ਗੋਪਾਲ ਸਵੀਟਸ ਦੀ ਜਿੱਥੇ ਕਿ ਜਲੇਬੀ ਦੇ ਵਿੱਚੋਂ ਮਰੀ ਹੋਈ ਮੱਖੀ ਨਿਕਲਣ ਤੋਂ ਬਾਅਦ ਜਿਹੜਾ ਕਿ ਵੱਡਾ ਵਿਵਾਦ ਖੜਾ ਹੋ ਜਾਂਦਾ ਹੈ, ਜਿਸ ਦੀ ਕਿ ਵੀਡੀਓ ਵੀ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਤਾਂ ਦੱਸਦੇ ਕਿ ਅਕਸਰ ਸ਼ਾਹੀ ਸ਼ਹਿਰ ਪਟਿਆਲਾ ਖਾਣ ਪੀਣ ਦੀਆਂ ਚੀਜ਼ਾਂ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਬਣਿਆ ਰਹਿੰਦਾ ਹੈ। ਤਾਂ ਹੁਣ ਪਟਿਆਲਾ ਦੇ ਗੋਪਾਲ ਸਵੀਟਸ ਦੀ ਜਲੇਬੀ ਦੇ ਵਿੱਚੋਂ ਮੱਖੀ ਨਿਕਲਦੀ ਹੈ, ਜਿਸ ਤੋਂ ਬਾਅਦ ਕਿ ਵੱਡਾ ਵਿਵਾਦ ਖੜਾ ਹੋ ਜਾਂਦਾ ਹੈ। ਤਾਂ ਅਕਸਰ ਸਿਹਤ ਵਿਭਾਗ ਦੇ ਵੱਲੋਂ ਵੱਡੀਆਂ ਸਵੀਟ ਸ਼ਾਪ ਦੀ ਜਿਹੜੀ ਕਿ ਚੈਕਿੰਗ ਨਹੀਂ ਕੀਤੀ ਜਾਂਦੀ, ਤਾਂ ਕਿਸ ਦੀ ਸ਼ਹਿ ਤੇ ਲੋਕਾਂ ਦੇ ਨਾਲ ਖਿਲਵਾੜ ਹੋ ਰਹੀ ਹੈ, ਸਿਹਤ ਵਿਭਾਗ ਦੀ ਟੀਮ ਤੇ ਜਿਹੜੇ ਕਿ ਇਹ ਵੱਡੇ ਸਵਾਲ ਖੜੇ ਹੁੰਦੇ ਨੇ। ਤਾਂ ਦੱਸਦੇ ਕਿ ਅਕਸਰ ਹੀ ਸ਼ਾਹੀ ਸ਼ਹਿਰ ਪਟਿਆਲਾ ਖਾਣ ਪੀਣ ਦੀਆਂ ਚੀਜ਼ਾਂ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਬਣਿਆ ਰਹਿੰਦਾ ਹੈ। ਤਾਂ ਹੁਣ ਨਵਾਂ ਮਾਮਲਾ ਪਟਿਆਲਾ ਦੇ ਮਸ਼ਹੂਰ ਗੋਪਾਲ ਸਵੀਟਸ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਲੇਬੀਆਂ ਦੇ ਵਿੱਚੋਂ ਮਰੀ ਹੋਈ ਮੱਖੀਆਂ ਨਿਕਲਦੀਆਂ ਨੇ, ਜਿਸ ਤੋਂ ਬਾਅਦ ਕਿ ਵੱਡਾ ਵਿਵਾਦ ਖੜਾ ਹੋ ਜਾਂਦਾ ਹੈ। ਜੇ ਗੱਲ ਸਿਹਤ ਵਿਭਾਗ ਪਟਿਆਲਾ ਦੀ ਕੀਤੀ ਜਾਵੇ ਤਾਂ ਅਕਸਰ ਹੀ ਜਿਹੜੀ ਕਿ ਵੱਡੀਆਂ ਦੁਕਾਨਾਂ ਦੀ ਚੈਕਿੰਗ ਨਹੀਂ ਕੀਤੀ ਜਾਂਦੀ, ਜਿਸ ਤੋਂ ਬਾਅਦ ਕਿ ਹੁਣ ਪਟਿਆਲਾ ਦੇ ਸਿਹਤ ਵਿਭਾਗ ਦੇ ਉੱਤੇ ਵੀ ਵੱਡੇ ਸਵਾਲ ਜਿਹੜੇ ਕਿ ਖੜੇ ਹੁੰਦੇ ਨੇ। ਤਾਂ ਇਸ ਖਬਰ ਬਾਬਤ ਮੇਰੇ ਨਾਲ ਪਟਿਆਲਾ ਤੋਂ ਕੁਲਵਿੰਦਰ ਜੁੜ ਗਏ ਨੇ। ਕੁਲਵਿੰਦਰ, ਅਕਸਰ ਸ਼ਾਹੀ ਸ਼ਹਿਰ ਪਟਿਆਲਾ ਖਾਣ ਪੀਣ ਦੀਆਂ ਚੀਜ਼ਾਂ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਬਣਿਆ ਰਹਿੰਦਾ ਹੈ, ਤਾਂ ਹੁਣ ਮਾਮਲਾ ਜਿਹੜਾ ਕਿ ਪਟਿਆਲਾ ਦੇ ਮਸ਼ਹੂਰ ਗੋਪਾਲ ਸਵੀਟਸ ਤੋਂ ਸਾਹਮਣੇ ਆਇਆ, ਤਾਂ ਕੀ ਕੁਝ ਜਾਣਕਾਰੀ ਹੈ?
ਮੈਂ ਦੱਸਦਾ ਤੁਹਾਨੂੰ ਕਿ ਪਟਿਆਲਾ ਦੇ ਲੀਲਾ ਭਵਨ ਗੋਪਾਲ ਸਵੀਟ ਦੇ ਕੋਲ ਅਸੀਂ ਜਿਹੜੇ ਹੈਗੇ ਨੌਜਵਾਨ ਕੁਝ ਖੜੇ ਸੀ ਉੱਥੇ ਤੇ ਉਹਨਾਂ ਨੇ ਜੋ ਜਲੇਬੀਆਂ ਲਿੱਤੀਆਂ ਤੇ ਜਲੇਬੀਆਂ ਲੈ ਕੇ ਖਾਣ ਲੱਗੇ ਤੇ ਉਹਦੇ ਵਿੱਚ ਮਰੀ ਹੋਈ ਮੱਖੀਆਂ ਮਿਲੀਆਂ ਜੀ।
ਜੀ ਕੁਲਵਿੰਦਰ, ਸਿਹਤ ਵਿਭਾਗ ਦੇ ਵੱਲੋਂ ਚੈਕਿੰਗ ਕਿਉਂ ਨਹੀਂ ਕੀਤੀ ਜਾਂਦੀ ਫਿਰ ਵੱਡੇ ਦੁਕਾਨਾਂ ਦੀ?
ਜੇ ਸਿਹਤ ਵਿਭਾਗ ਨੂੰ ਜੇ ਅਸੀਂ ਮੀਡੀਆ ਕਰਮੀ ਪਹੁੰਚਦੇ ਹਾਂ ਉੱਥੇ, ਜਦੋਂ ਚੈੱਕ ਦੇਖਦੇ ਹਾਂ ਤੇ ਸਿਹਤ ਵਿਭਾਗ ਨੂੰ ਫੋਨ ਕੀਤਾ ਜਾਂਦਾ ਕਿ ਇੱਥੇ ਪਹੁੰਚ ਕੇ ਦੇਖਿਆ ਜਾਵੇ, ਪਰ ਉੱਥੇ ਕੋਈ ਵੀ ਸਿਹਤ ਵਿਭਾਗ ਦਾ ਕਰਮਚਾਰੀ ਕੋਈ ਵੀ ਨਹੀਂ ਪਹੁੰਚਦਾ ਹੈ। ਉਹਨਾਂ ਨੂੰ ਫੋਨ ਕਰਦੇ ਰਹਿੰਦੇ, ਫੋਨ ਵੀ ਨਹੀਂ ਚੱਕਦੇ ਹੈਗੇ।
ਕੁਲਵਿੰਦਰ, ਗੋਪਾਲ ਸਵੀਟਸ ਦੇ ਮਾਲਕ ਦੇ ਵੱਲੋਂ ਕੀ ਪ੍ਰਤੀਕਿਰਿਆ ਦਿੱਤੀ ਗਈ ਇਸ ਬਾਬਤ?
ਜੀ, ਉਹ ਜਿਹੜੇ ਮਾਲਕ ਹੈ ਉਹ ਵੀ ਸਾਹਮਣੇ ਨਹੀਂ ਆਏ ਕਿ ਮੈਨੇਜਰ ਬਾਰ-ਬਾਰ ਕਹਿ ਰਿਹਾ ਕਿ ਮੈਂ ਮਾਫੀ ਮੰਗਦਾ ਇਸ ਚੀਜ਼ ਦੀ, ਬਸ ਉਹ ਇਹੀ ਗੱਲ ਹੈ, ਮਾਲਕ ਸਾਹਮਣੇ ਨਹੀਂ ਆ ਰਿਹਾ।
ਜੀ ਜੀ ਕੁਲਵਿੰਦਰ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।